NEWS PB04 ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਹੁਣ ਅਣਪਛਾਤੇ ਚੋਰਾਂ ਵੱਲੋਂ ਕਾਪਿਆਂ ਦੀ ਸ਼ਹਿ ਤੇ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ ਹੈ। ਇਹ ਘਟਨਾ ਸਾਦਿਕ ਨੇੜੇ ਪਿੰਡ ਮਾਨੀ ਸਿੰਘ ਵਾਲਾ ਦੀ ਹੈ। ਬੀਤੀ ਰਾਤ ਅਣਪਛਾਤੇ ਚੋਰਾਂ ਵੱਲੋਂ ਕਾਪਿਆਂ ਦੀ ਸ਼ਹਿ ਤੇ ਪਿੰਡ ਮਾਨੀ ਸਿੰਘ ਵਾਲਾ ਦੇ ਵਿੱਚ ਤਿੰਨ ਟਰਾਂਸਫਾਰਮ ਦੇ ਵਿੱਚੋਂ ਤਾਂਬਾ ਤੇ ਤੇਲ ਚੋਰੀ ਕੀਤਾ ਗਿਆ। ਗੱਲਬਾਤ ਕਰਦਿਆਂ ਪਿੰਡ ਮਾਨੀ ਸਿੰਘ ਵਾਲੇ ਦੇ ਕਿਸਾਨਾਂ ਨੇ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਸਾਡੀ ਖਾਸ ਰਿਪੋਰਟ।
ਜੀ, ਪਿੰਡ ਮੇਰਾ ਮਾਨੀ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਨੇੜੇ ਸਾਦਿਕ। ਬੀਤੀ ਰਾਤ ਦੀ ਗੱਲ ਆ, ਤਿੰਨ ਟਰਾਂਸਫਾਰਮ ਸਾਡੇ ਚੋਰੀ ਹੋਏ ਆ ਜੀ ਤੇ ਮਾਰੂ ਹਥਿਆਰ ਨਾਲ ਸੀਗੇ। ਆ ਪਏ ਆ ਜੀ, ਕਾਪੇ ਵੀ ਇੱਥੇ ਭੁੱਲ ਗਏ ਆ ਜੀ। ਕੋਈ ਡਰ ਨਹੀਂ, ਕੋਈ ਡੁੱਕਰ ਨਹੀਂ ਜੀ। ਸਾਡੇ ਤਾਂ 2 ਮਹੀਨੇ ਹੋ ਗਏ ਆ, ਸਾਰਾ ਲਾਇਸੈਂਸ ਜਮ੍ਹਾਂ ਕਰਾਈ ਬੈਠੇ ਆ ਜੀ, ਪਰ ਇਹਦੇ ਤੇ ਬੰਦਾ ਕਰੂ ਕੀ ਜੀ ਰਾਤ ਨੂੰ ਆ ਕੇ? ਇਹ ਤਾਂ ਧੌਣ ਵਢਾਉਣ ਵਾਲੀ ਗੱਲ ਹੀ ਹੈ ਜੀ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਜੀ, ਲਾਅ ਆਰਡਰ ਦੀ ਸਥਿਤੀ ਬਹੁਤ ਮਾੜੀ ਆ ਤੇ ਵੀ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਇਸ ਗੱਲ ਤੇ।